ਤੁਸੀਂ ਹਸਪੀਟਲ ਕਿਸੇ ਦਾ ਪਤਾ ਲੈਣ ਜਾਓ, ਮੈਂ ਕਹਿੰਦਾ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਐਕਟਰ ਆਪਾਂ ਆ। ਹਾਂ। ਅਸੀਂ ਹਸਪੀਟਲ ਥੱਲੇ ਪਾਰਕਿੰਗ ਤੇ ਲੜਨ ਡਏ ਆਂ, ਹੈਨਾ? ਜਿੱਦਾਂ ਹੀ ਆਪਾਂ ਹਸਪੀਟਲ ਦੇ ਅੰਦਰ ਆਏ, ਕੀ ਗੱਲ ਹੋਈ ਪਾਪਾ ਜੀ? ਦੂਸਰੀ ਚੀਜ਼ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਰੂਲ ਕਿਹਨੇ ਬਣਾਇਆ ਹੈ ਕਿ ਜਦੋਂ ਹਸਪੀਟਲ ਕਿਸੇ ਦਾ ਪਤਾ ਲੈਣ ਜਾਣਾ, ਫਰੂਟ ਲੈ ਕੇ ਜਾਣਾ। ਹਾਂ। ਉਹ ਕੋਮਾ 'ਚ ਆ। 2 ਕਿਲੋ ਅਨਾਰ ਲੈ ਕੇ ਤੁਰ ਪਏ ਭਾਜੀ। ਕੌਣ ਖਾਂਦਾ, ਮੈਨੂੰ ਦੱਸੋ, ਕੋਈ ਖਾਂਦਾ ਅਨਾਰ?
ਨਾ।
ਫਿਰ ਆਪਾਂ ਅਨਾਰ ਜਾ ਕੇ ਫੜਾਨੇ ਆਂ ਤੇ ਅਸੀਂ ਇਸ ਤਰੀਕੇ ਨਾਲ ਫੜਾਨੇ ਆਂ ਕਿ ਉਸ ਟਾਈਮ ਜਿੰਨੇ ਜਣੇ ਬੈਠੇ ਉਹਨਾਂ ਨੂੰ ਪਤਾ ਹੋਵੇ ਕਿ ਇਹ ਅਨਾਰ ਇਹ ਲੈ ਕੇ
ਲੈ ਕੇ ਆਇਆ।
ਫਿਰ ਉਸ ਤੋਂ ਬਾਅਦ ਚ ਖੁਦਾ ਨਾ ਖਾਸਤਾ ਜਿਹੜੇ ਬੰਦੇ ਦਾ ਅਸੀਂ ਪਤਾ ਲੈਣ ਗਏ ਆਂ, ਰਾਤੀਂ ਪਟਾਕਾ ਪੈ ਗਿਆ ਉਹਦਾ। ਸਾਡੇ ਦਿਮਾਗ 'ਚ ਪਤਾ ਕੀ ਆਣ ਡਿਆ ਕਿ ਇਹਨਾਂ ਨੇ ਅਨਾਰ ਚੁੱਕ ਲਏ ਹੋਣਗੇ ਉੱਥੋਂ। ਫਿਰ ਜਦੋਂ ਸਾਰਾ ਕੁਝ ਹੋ ਜਾਂਦਾ, ਆਪਾਂ ਭੋਗ ਤੇ ਜਾਂਦੇ ਤੇ ਫਿਰ ਜਦੋਂ ਅਨਾਰਾਂ ਦੀ ਕੌਲੀ ਸਾਹਮਣੇ ਆਂਦੀ, ਫਿਰ ਬੰਦੇ ਨੂੰ ਲੱਗਦਾ ਕਿ ਹਾਂ, ਹੋ ਗਿਆ ਸਾਰਾ। ਅੱਛਾ, ਮੈਂ ਇੱਕ ਹਸਪੀਟਲ ਦੀ ਇੱਕ ਚੀਜ਼ ਹੋਰ ਬੜੀ ਅਬਜ਼ਰਵ ਕਰਦਾ, ਅਗਰ ਕਿਸੇ ਆਪਾਂ ਬਜ਼ੁਰਗ ਨੂੰ ਹਸਪੀਟਲ ਦਾਖਲ ਕਰਾਈਏ ਨਾ, ਤੇ ਉਹਨਾਂ 'ਚ ਉਹ ਬੜਾ ਚਾਅ ਚੜ੍ਹਿਆ ਹੁੰਦਾ ਕਿ ਪਿਸ਼ਾਬ ਵਾਲਾ ਥੈਲਾ ਬੰਨ੍ਹ ਦਿਓ ਸਭ ਤੋਂ ਪਹਿਲੇ, ਹੈਨਾ? ਬਾਅਦ ਚ ਉਹ ਪਾਪਾ ਜੀ ਐਂ ਪਏ ਆ, 1, 2, 3, 5 ਦਿਨ ਜਦੋਂ ਹੋ ਜਾਂਦੇ, ਫਿਰ ਡਾਕਟਰ ਸਾਹਿਬ ਆਂਦੇ ਨਾ ਸ਼ਾਮੀਂ ਰਾਊਂਡ ਤੇ, ਤੇ ਉਹ ਗੱਲ, "ਹੁਣ ਠੀਕ ਜੇ ਤੁਸੀਂ, ਹੁਣ ਤੁਸੀਂ ਸੈਰ ਕਰਿਆ ਕਰੋ ਸੈਰ, ਪਰਸੋਂ ਛੁੱਟੀ ਦੇ ਦਾਂਗੇ ਤੁਹਾਨੂੰ।" ਤੇ ਤੁਸੀਂ ਕਿਸੇ ਵੀ ਹਸਪੀਟਲ ਦੀ ਪਾਰਕ 'ਚ ਚੱਲ ਜਾਓ, ਪੰਜ ਛੇ ਬਜ਼ੁਰਗ ਸਾਡੇ 1.5 ਲੀਟਰ ਪਿਸ਼ਾਬ ਹੱਥ 'ਚ ਫੜ ਕੇ ਸੈਰ ਕਰਦੇ।
ਸੈਰ ਕਰਦੇ ਹੋਣ।
ਹੁਣ ਉਹ ਡਾਕਟਰ ਸਾਹਿਬ ਨੂੰ ਪੁੱਛੇ ਕਿ ਜਿਹੜਾ ਬੰਦਾ ਸੈਰ ਕਰਨ ਜਾ ਸਕਦਾ, ਪਿਸ਼ਾਬ ਕਰਨ ਨਹੀਂ ਜਾ ਸਕਦਾ?
ਉਹ ਬਾਥਰੂਮ ਨਹੀਂ ਜਾ